ਹਾਂਜੀ, ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਸਾਰੇ ਵਧੀਆ ਹੋਊਗੇ। ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ gurpurab ਆ ਰਿਹਾ ਆ ਤੇ gurpurab ਤੋਂ ਪਹਿਲਾਂ ਨਗਰ ਕੀਰਤਨ ਨਿਕਲਦਾ ਆ ਪੂਰੇ ਨਗਰ ਦੇ ਵਿੱਚ, ਔਰ ਨਗਰ ਦੇ ਵਿੱਚ ਜਦੋਂ ਕੀਰਤਨ ਨਗਰ ਕੀਰਤਨ ਨਿਕਲਦਾ ਆ ਤੇ ਘੁੰਗਣੀਆਂ ਦਾ ਪ੍ਰਸ਼ਾਦ ਦਿੱਤਾ ਜਾਂਦਾ ਹੈ, ਇਹ ਉਹ ਪ੍ਰਸ਼ਾਦ ਦੇ ਰੂਪ ਵਿੱਚ ਦਿੱਤਾ ਜਾਂਦਾ ਹੈ। ਤੇ ਇਹਦੀ ਪ੍ਰਥਾ ਕਦੋਂ ਸਟਾਰਟ ਹੋਈ ਤੇ ਕਿੱਦਾਂ ਹੋਈ, ਆਪਾਂ ਜੋ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਹਾਂ, ਸੁਖਵੀਰ ਸਿੰਘ ਅਟਵਾਲ ਮੇਰਾ ਨਾਂ ਆ ਭਾਜੀ।
ਅਟਵਾਲ ਸਾਹਿਬ, ਵੀ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀ, ਘੁੰਗਣੀਆਂ ਦੀ ਪ੍ਰਸ਼ਾਦ ਦੀ ਪ੍ਰਥਾ ਕਿੱਥੋਂ ਸਟਾਰਟ ਹੋਈ ਤੇ ਕਿੱਦਾਂ ਹੋਈ?
ਇਹ ਵੀਰ ਜੀ ਇੱਦਾਂ ਆ, ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਪਨ ਵਿੱਚ ਸੀ ਨਾ ਤੇ ਪਟਨੇ ਦੀ ਰਾਣੀ ਮੈਣੀ ਉਹਨਾਂ ਨੂੰ ਜਦ ਵੀ ਦੇਖਦੀ ਸੀ, ਉਹਦੇ ਦਿਲ ਵਿੱਚ ਇੱਛਾ ਜਾਗਦੀ ਸੀ ਕਿ ਇਹਨਾਂ ਵਰਗਾ ਪੁੱਤ ਮੇਰੇ ਘਰ ਵੀ ਜਨਮੇ।
ਜੀ, ਜੀ। ਅੱਛਾ ਜੀ। ਅੱਛਾ ਜੀ।
ਕਈ ਦਿਨਾਂ ਦੀ ਉਹਦੀ ਇੱਛਾ ਉਹਦੇ ਦਿਮਾਗ ਵਿੱਚ ਘੁੰਮਦੀ ਸੀ। ਤਾਂ ਇੱਕ ਦਿਨ ਕੀ ਹੋਇਆ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪ ਉਹਦੀ ਗੋਦ ਵਿੱਚ ਜਾ ਕੇ ਬੈਠ ਜਾਂਦੇ ਬਹਿ ਉਹਦੀ ਗੋਦ 'ਚ ਆਪ ਜਾ ਕੇ ਬਹਿ ਗਏ।
ਅੱਛਾ, ਆਪ ਜਾ ਕੇ ਬਹਿ ਗਏ ਗੋਦ ਵਿੱਚ। ਅੱਛਾ ਜੀ।
ਤੇ ਉਹ ਕਹਿੰਦੀ, ਮਾਂ ਦੱਸ ਤੇਰੀ ਇੱਛਾ ਕੀ ਆ, ਵੀ ਤੇਰੇ ਦਿਲ 'ਚ ਕੋਈ ਗੱਲ ਆ?
ਅੱਛਾ।
ਕਹਿੰਦੀ, ਮੈਂ ਗੁਰੂ ਪਿਤਾ ਇਹ ਚਾਹੁੰਦਾ ਕਿ ਤੁਹਾਡੇ ਵਰਗਾ ਮਤਲਬ ਕਿ ਬੱਚਾ ਮੇਰੇ ਘਰ ਜਨਮ ਲਵੇ। ਕਹਿੰਦੇ, ਮਾਂ ਮੇਰੇ ਵਰਗਾ ਤਾਂ ਮੈਂ ਹੀ ਆ, ਮੇਰੇ ਵਰਗਾ ਕੋਈ ਹੋਰ ਨਹੀਂ ਹੋ ਸਕਦਾ।
ਹੋਰ ਨਹੀਂ ਹੋ ਸਕਦਾ। ਬਿਲਕੁਲ ਬਿਲਕੁਲ।
ਅੱਜ ਤੋਂ ਇਦਾਂ ਕਰ ਵੀ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤ ਆ।
ਇਹ
ਫਿਰ ਉਦੋਂ ਨਾ ਜਿੰਨਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਉੱਥੇ ਪਟਨੇ ਸਾਹਿਬ 'ਚ ਰਹੇ ਆ, ਉਹ ਰਾਣੀ ਮੈਣੀ ਨੂੰ ਰੋਜ਼ ਜਾ ਕੇ ਮਿਲਦੇ ਸੀ।
ਹਾਂਜੀ ਹਾਂਜੀ।
ਰਾਣੀ ਮੈਣੀ ਨੇ ਉਹਨਾਂ ਨੂੰ ਵੱਖਰੇ ਵੱਖਰੇ ਪਕਵਾਨ ਬਣਾ ਕੇ ਛਕਾਉਣੇ, ਉਹਨਾਂ ਨੇ ਹੋਰ ਸਾਥੀਆਂ ਨਾਲ ਜਾ ਕੇ ਛਕਣੇ।
ਹਾਂਜੀ ਹਾਂਜੀ। ਹਾਂ,
ਉਹ ਉਹਨਾਂ ਦਾ ਮਾਂ ਪੁੱਤ ਵਾਲਾ ਮੰਨ ਕੇ ਰਿਸ਼ਤਾ ਨਾਤਾ ਉੱਥੇ ਕਾਇਮ ਹੋਇਆ ਪੂਰਾ। ਹਾਂ, ਜਦੋਂ ਗੁਰੂ ਸਾਹਿਬ ਨੇ ਫਿਰ ਪਟਨਾ ਸਾਹਿਬ ਛੱਡਣ ਦਾ ਟਾਈਮ ਆਇਆ ਨਾ, ਤਾਂ ਰਾਣੀ ਕਹਿੰਦੀ ਵੀ ਮਹਾਰਾਜ ਹੁਣ ਤੁਸੀਂ ਚਲੇ ਜਾਣਾ ਆ, ਮੈਨੂੰ ਤੁਹਾਡਾ ਪਿਆਰ ਕਿੱਦਾਂ ਮਿਲੂਗਾ?
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਜੀ ਜੀ
ਤੁਸੀਂ ਮੇਰੇ ਮੇਰੇ ਲਈ ਪੁੱਤ ਬਣ ਗਏ ਆ, ਮੇਰਾ ਤੁਹਾਡੇ ਬਿਨਾਂ ਦਿਲ ਨਹੀਂ ਲੱਗਣਾ, ਵੀ ਤੁਸੀਂ ਸਾਹਿਬ ਇੱਥੋਂ ਛੱਡ ਕੇ ਜਾ ਰਹੇ ਆ, ਵੀ ਕਿੱਦਾਂ ਮਤਲਬ ਕਿ ਮੈਂ ਮਤਲਬ ਕਿ ਤੁਹਾਡੇ ਬਿਨਾਂ ਟਾਈਮ ਪਾਸ ਕਰੂੰਗੀ।
ਜੀ ਜੀ ਜੀ। ਹਾਂ ਹਾਂ। ਜੀ ਜੀ ਜੀ।
ਮਹਾਰਾਜ ਕਹਿੰਦੇ, ਮਾਂ ਵੀ ਇੱਦਾਂ ਕਰਿਆ ਕਰੀ, ਰੋਜ਼ ਘੁੰਗਣੀਆਂ ਬਣਾ ਕੇ ਛੋਲੇ ਪੂਰੀਆਂ ਦਾ ਨਾਲ ਲੰਗਰ ਲਾਇਆ ਕਰੀ ਬੱਚਿਆਂ ਨੂੰ, ਤੇ ਤੈਨੂੰ ਪੰਗਤ ਵਿੱਚ ਬੈਠਾ ਮੈਂ ਨਜ਼ਰ ਆਇਆ ਕਰੂੰਗਾ।
ਹਾਂ।
ਉਦੋਂ ਤੋਂ ਫਿਰ ਉਸ ਉਹ ਪਿਆਰ ਨੂੰ ਲੱਗ ਲੈ ਕੇ ਸੰਗਤਾਂ ਨੇ ਫਿਰ ਘੁੰਗਣੀਆਂ ਦਾ ਪ੍ਰਸ਼ਾਦ ਵਰਤਾਉਣਾ ਸ਼ੁਰੂ ਕਰ ਦਿੱਤਾ।
ਉਦੋਂ ਉਦੋਂ ਤੋਂ ਸ਼ੁਰੂ ਕੀਤਾ।
ਹਾਂ, ਉਦੋਂ ਤੋਂ ਮਤਲਬ ਕਿ ਮਾ ਉਹ ਮਹਾਰਾਜ ਨੇ ਉਦੋਂ ਰਾਣੀ ਮੈਣੀ ਨੂੰ ਕਿਹਾ ਸੀ ਇਹ ਗੱਲ ਨਾ।